Sarbjit sangrurvi ਦੀ ਰਚਨਾ। ਕਾਮਯਾਬ ਨਾ ਹੋਵਣੀ ਤੇਰੀ ਕੋਈ ਚਾਲ, ਕਾਮਯਾਬ ਨਾ ਹੋਵਣੀ, ਕਾਮਯਾਬ ਨਾ ਹੋਵਣੀ ਤੇਰੀ ਕੋਈ ਚਾਲ, ਕਾਮਯਾਬ ਨਾ ਹੋਵਣੀ, ਕਾਮਯਾਬ ਨਾ ਹੋਵਣੀ ਤੇਰੀ ਕੋਈ ਚੱਲੀ ਚਾਲ, ਝੁਕਾ ਨਾ ਸਕਦੀ ਸਾਨੂੰ, ਝੁਕਾ ਨਾ ਸਕਦੀ ਸਾਨੂੰ, ਹੋਏ ਗਰਮ ਰੁੱਤ ਜਾਂ ਸਿਆਲ, ਹੋਏ ਗਰਮ ਰੁੱਤ ਜਾਂ ਸਿਆਲ। ਧਰਮ ਕਰਮ ਕਮਾਵਣਾ ਹੋ, ਧਰਮ ਕਰਮ ਕਮਾਵਣਾ, ਨਾ ਕਰਨੀ ਮੰਦੜੀ ਕਾਰ, ਰਾਖਾ ਸਾਡਾ ਅਕਾਲ ਹੈ, ਨਹੀਂ ਤੇਰੀ ਸਰਕਾਰ, ਨਹੀਂ ਤੇਰੀ ਸਰਕਾਰ, ਨਹੀਂ।